ਗਿਆਨ ਦੇ ਸਾਗਰ, ਕਲਯੁਗ ਦੀ ਓਟ, ਦਸਾਂ ਪਾਤਸ਼ਾਹੀਆਂ ਦੀ ਜਗ ਦੀ ਜੋਤ, ਚਵਰ ਛਤਰ ਤਖਤ ਦੇ ਬਾਦਸ਼ਾਹ, ਗਿਆਨ ਦੇ ਭੰਡਾਰੇ, ਦਸਾਂ ਗੁਰਾਂ ਸਾਹਿਬਾਨਾਂ ਦੇ ਚੱਲਦੇ ਪ੍ਰਵਾਹੇ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਹੀ ਆਪ ਜੀ ਖਾਲਸੇ ਪੰਥ ਕੀ ਮਹਿਮਾ ਸਰਵਣ ਕਰ ਰਹੇ ਹੋ। ਖਾਲਸਾ ਸਿਰਜਣਾ ਦਿਵਸ ਮਨਾ ਰਹੇ ਹਾਂ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਕਰਕੇ ਬੈਠੇ ਹਾਂ। ਸਭ ਤੋਂ ਪਹਿਲਾਂ ਦਾਸ ਮਨਕੀਰਤ ਸਿੰਘ ਵੱਲੋਂ ਆਪ ਸਭ ਨੂੰ ਖਾਲਸੇ ਪੰਥ ਦੇ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਆਪਾਂ ਮਹਿਮਾ ਸੁਣ ਰਹੇ ਹਾਂ ਉਸ ਖਾਲਸੇ ਪੰਥ ਦੀ ਜਿਹਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸਾਜਿਆ। ਇਹ ਉਹ ਖਾਲਸਾ ਪੰਥ ਹੈ ਜਿਹਨੇ ਸਮੇਂ ਦੀ ਹਕੂਮਤ ਦੇ ਨਾਲ ਮੱਥਾ ਲਾ ਕੇ ਵਿਖਾਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਸੇ ਜੰਗੀ ਜਰਨੈਲ ਇਸ ਦੁਨੀਆ ਦੀ ਧਰਤੀ ਉੱਤੇ ਬਣਾਏ ਨੇ ਜਿਹਦਾ ਬਾਲ ਬਾਕਾ ਕੋਈ ਕਰ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚੌਹਾਂ ਪੁੱਤਰਾਂ ਨੂੰ ਜੰਗੇ ਮੈਦਾਨ ਵਿੱਚ ਘੱਲ ਕੇ ਸ਼ਹਾਦਤਾਂ ਦੇ ਜਾਮ ਪਿਆਏ ਹੈ। ਦੋ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਾ ਦਿੱਤੇ ਗਏ ਨੇ, ਦੋ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ ਨੇ, ਪਰ ਪੰਜਵਾਂ ਪੁੱਤਰ ਜੋ ਨਾਦੀ ਪੁੱਤਰ ਖਾਲਸਾ ਹੈ, ਉਹਨੂੰ ਐਸੀ ਮਹਾਨ ਸ਼ਕਤੀਆਂ ਬਖਸ਼ੀਆਂ ਨੇ ਜੋ ਮੁਕਾਇਆ ਨਹੀਂ ਮੁਕਿਆ ਜਾ ਸਕਦਾ। ਸਮੇਂ ਦੀ ਹਕੂਮਤ ਕਹਿੰਦੀ ਹੈ ਅੱਜ ਸਾਡਾ ਰਾਜ ਹੈ, ਕੋਈ ਘੋੜਾ ਨਹੀਂ ਚੜ੍ਹੇਗਾ। ਅੱਜ ਸਾਡਾ ਰਾਜ ਹੈ, ਕੋਈ ਦਸਤਾਰਾਂ ਨਹੀਂ ਸਜਾਏਗਾ। ਅੱਜ ਸਾਡਾ ਰਾਜ ਹੈ, ਬਾਦਸ਼ਾਹੀ ਦੀਆਂ ਨਿਸ਼ਾਨੀਆਂ ਢੋਲਕੀਆਂ ਨਹੀਂ ਵਜਾਇਆ ਜਾਇਆ ਕਰਨਗੀਆਂ। ਅੱਜ ਸਾਡਾ ਰਾਜ ਹੈ, ਕੋਈ ਸ਼ਸਤਰ ਨਹੀਂ ਰੱਖੇਗਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਸਾ ਖਾਲਸਾ ਸਾਜਿਆ ਜੋ ਇੱਕ ਦਸਤਾਰ ਨਹੀਂ ਪੰਜ ਪੰਜ ਦਸਤਾਰਾਂ ਸਜਾਉਂਦਾ ਹੈ, ਦੁਮਾਲਿਆਂ ਦੀ ਮਰਿਆਦਾ ਬਖਸ਼ੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਐਸਾ ਖਾਲਸਾ ਹੈ ਜੋ ਇੱਕ ਘੋੜਾ ਨਹੀਂ ਦੋ ਦੋ ਤਿੰਨ ਤਿੰਨ ਘੋੜੇ ਰੱਖਿਆ ਕਰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਾ ਖਾਲਸਾ ਢੋਲਕੀਆਂ ਨਹੀਂ ਰਣਜੀਤ ਨਗਾੜੇ ਵਜਾਉਂਦਾ, ਜਿਹਦੇ ਨਾਲ ਬਾਈ ਧਾਰ ਦੀਆਂ ਬਹਾਰੀਆਂ ਕੂਮ ਬੈਠੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ ਇੱਕ ਸ਼ਸਤਰ ਨਹੀਂ ਸ਼ਸਤਰਾਂ ਨਾਲ ਲਸੇ ਰਹਿੰਦੇ ਨੇ। ਕਹਿੰਦੇ ਨੇ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਈ ਸਾਈਥੀ ਜੈ ਹਮਾਰੇ ਪੀਰ। ਸ਼ਸਤਰਾਂ ਨੂੰ ਪੀਰ ਆਖਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ ਐਸਾ ਮਹਾਨ ਹੈ, ਜੰਗਾਂ ਯੁੱਧਾਂ ਵਾਲਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਪੜ੍ਹਦਾ ਹੈ ਤੇ ਜੋਸ਼ ਨਾਲ ਭਰ ਜਾਂਦਾ ਹੈ। ਬਾਣੀ ਕਹਿੰਦੀ ਹੈ ਕਾਕੜਦੰ ਕਾਤੀ ਕਟਾਰੀ ਕੜਾਕਮ ਤਾਗੜਦਨ ਤੀਰਮ ਤੁੱਕਮ ਤੜਾਕਮ, ਜਾਗੜਦਨ ਨਾਗੜਦਨ ਬਾਗੜਦਨ ਬਾਜੇ, ਗਾਗੜਦਨ ਗਾਜੀ ਮਹਾ ਗੱਜ ਗਾਜੇ। ਜਦੋਂ ਐਸੇ ਡੌਲੇ ਫੜਕਾ ਦੇਣ ਵਾਲੇ ਬੋਲ ਕੋਈ ਸੁਣਦਾ ਹੈ ਤੇ ਸੱਚ ਜਾਣਿਓ ਪੰਜ ਸਾਲ ਦਾ ਬੱਚਾ ਵੀ ਜੰਗੇ ਮੈਦਾਨ ਵਿੱਚ ਜਾ ਕੇ ਖੇਡਣ ਵਾਸਤੇ ਤਿਆਰ ਹੋ ਜਾਂਦਾ ਹੈ। ਉਸ ਖਾਲਸੇ ਪੰਥ ਦੀ ਮਹਿਮਾ ਸੁਣ ਰਹੇ ਹਾਂ। ਅਗਰ ਖਾਲਸ ਬਣਨਾ ਚਾਹੁੰਦੇ ਹਾਂ ਤੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਹਿਲਾ ਸਿਧਾਂਤ ਸਾਨੂੰ ਜੀਵਨ ਵਿੱਚ ਲਿਆਉਣਾ ਪਏਗਾ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਗਰ ਰੱਬ ਨੂੰ ਪਾਉਣਾ ਹੈ, ਖਾਲਸਾ ਬਣਨਾ ਹੈ, ਖੰਡੇ ਬਾਟੇ ਦੀ ਪਾਹੁਲ ਛਕਣੀ ਹੈ ਤੇ ਸਭ ਤੋਂ ਪਹਿਲਾਂ ਪ੍ਰੇਮ ਆਪਣੇ ਜੀਵਨ ਵਿੱਚ ਲਿਆਉਣਾ ਹੈ, ਗਿਆਨ ਵਾਲੇ ਬਣਨਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਬਾਣੀ ਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਕਰਨਾ ਹੈ। ਪਰ ਸੱਚ ਜਾਣਿਓ ਖਾਲਸਾ ਜੀ, ਅੱਜ ਆਪਾਂ ਬਾਣੀ ਪ੍ਰੇਮ ਕਰਕੇ ਨਹੀਂ ਜੇ ਪੜ੍ਹਦੇ। ਅੱਜ ਆਪਾਂ ਬਾਣੀ ਸੌਦੇ ਕਰਕੇ ਪੜ੍ਹਦੇ ਹਾਂ ਵੀ ਰੱਬ ਮੈਨੂੰ ਆਹ ਦੇ ਮੈਂ ਬਾਣੀ ਪੜ੍ਹਾਂਗਾ, ਮੈਨੂੰ ਆਹ ਮਿਲੇ ਤੇ ਮੈਂ ਬਾਣੀ ਪੜ੍ਹਾਂਗਾ। ਸੰਤ ਮਸਕੀਨ ਜੀ ਕਿਹਾ ਕਰਦੇ ਸਨ, ਜੇ ਕੁਛ ਨਾ ਮਿਲੇ ਤੇ ਬਾਣੀ ਪੜ੍ਹਨੀ ਛੱਡ ਦੋਗੇ, ਜੇ ਕੁਛ ਨਾ ਮਿਲੇ ਤੇ ਬਾਣੀ ਪੜ੍ਹਨੀ ਛੱਡ ਦੇਵੋਗੇ। ਇਸ ਕਰਕੇ ਆਪਾਂ ਦਰ ਦਰ ਤੇ ਭਟਕ ਰਹੇ ਹਾਂ। ਇਸ ਦੁਕਾਨ ਤੋਂ ਸੌਦਾ ਨਹੀਂ ਮਿਲਿਆ, ਦੂਜੀ ਤੇ ਚਲੇ ਗਏ, ਦੂਜੀ ਤੋਂ ਨਹੀਂ ਮਿਲਿਆ, ਤੀਜੀ ਤੇ ਚਲੇ ਗਏ, ਤੀਜੀ ਤੋਂ ਨਹੀਂ ਮਿਲਿਆ, ਚੌਥੀ ਤੇ ਚਲੇ ਗਏ। ਗੁਰਬਾਣੀ ਉੱਤੇ ਪੱਕਾ ਨਿਸ਼ਚਾ ਰੱਖੋ। ਗੁਰਬਾਣੀ ਤੁਹਾਡੇ ਜੀਵਨ ਨੂੰ ਸਵਰਗ ਬਣਾ ਸਕਦੀ ਹੈ। ਦਾਸ ਇੱਥੇ ਖੜਾ ਐਫੀਡੈਵਿਟ ਉੱਤੇ ਸਾਈਨ ਕਰ ਸਕਦਾ ਹੈ। ਅਗਰ ਤੁਸੀਂ ਬਾਣੀ ਨੂੰ ਪੜ੍ਹਦੇ ਹੋ, ਦੋ ਸੌ ਪਰਸੈਂਟ ਗਰੰਟੀ ਹੈ ਤੁਹਾਡੀ ਗੁਰਬਾਣੀ ਤੁਹਾਡੇ ਜੀਵਨ ਨੂੰ ਸਵਰਗੀ ਜੀਵਨ ਬਣਾਏਗੀ। ਗੁਰੂ ਗੋਬਿੰਦ ਸਿੰਘ ਦੇ ਅਗਰ ਖਾਲਸੇ ਬਣਨਾ ਚਾਹੁੰਦੇ ਆ ਤੇ ਜੀਵਨ ਵਿੱਚ ਗਿਆਨ ਲਿਆਉਣਾ ਸਭ ਤੋਂ ਜ਼ਰੂਰੀ ਹੈ। ਆਪਾਂ ਖੰਡੇ ਬਾਟੇ ਦੀ ਪਾਹੁਲ ਛਕੀਏ, ਗਿਆਨ ਨੂੰ ਜੀਵਨ ਵਿੱਚ ਲਿਆਈਏ, ਗੁਰੂ ਵਾਲੇ ਬਣੀਏ ਤੇ ਆਪਣੇ ਬੱਚਿਆਂ ਨੂੰ ਗੁਰੂ ਵਾਲਾ ਬਣਾਈਏ। ਐ ਨਾ ਸੋਚੋ ਵੀ ਭਗਤ ਸਿੰਘ ਜੰਮੇ ਤੇ ਗੁਆਂਢੀਆਂ ਦੇ ਜੰਮੇ। ਅਗਰ ਭਗਤ ਸਿੰਘ ਜੰਮ-, ਜੰਮ-, ਜੰਮਣਾ ਚਾਹੀਦਾ ਹੈ ਤੇ ਸਾਡੇ ਘਰ ਜੰਮੇ, ਅਸੀਂ ਆਪਣਾ ਭਗਤ ਸਿੰਘ ਬਣਾਉਣਾ ਚਾਹੁੰਦੇ ਹਾਂ। ਅਗਰ ਸਾਡੇ ਬੱਚੇ ਗੁਰੂ ਘਰ ਜਾਂਦੇ ਨੇ, ਉਹਨਾਂ ਨੂੰ ਗੁਰੂ ਘਰ ਜਾਣ ਦਿਵੋ। ਅੱਜ ਦੀ ਵਿਚਾਰਧਾਰਾ ਐਸੀ ਹੈ, ਅਗਰ ਬੱਚਾ ਗੁਰੂ ਘਰ ਜਾਂਦਾ ਤੇ ਕਹਿੰਦੇ ਨੇ ਸਾਂਭ ਲਓ ਕਿਤੇ ਨਿਹੰਗੀ ਨਾ ਬਣ ਜਾਏ, ਸਾਂਭ ਲਓ ਕਿਤੇ ਗੁਰੂ ਵਾਲਾ ਹੀ ਨਾ ਹੋ ਜਾਏ। ਪਰ ਸੱਚਾਈ ਜੇ ਜਦੋਂ ਤੱਕ ਗੁਰੂ ਦੇ ਲੜ ਨਹੀਂ ਲੱਗਦੇ ਤੁਹਾਡੇ ਬੱਚੇ ਨਸ਼ਿਆਂ ਵੱਲ ਰੁੜ ਸਕਦੇ ਨੇ। ਆਪਣੇ ਬੱਚਿਆਂ ਨੂੰ ਅਗਰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਆ, ਖੰਡੇ ਬਾਟੇ ਦੀ ਪਾਹੁਲ ਛਕਾਈਏ, ਗੁਰਬਾਣੀ ਪੜ੍ਹਾਈਏ, ਆਪਣੇ ਘਰ ਵਿੱਚ ਰਹਿਤ ਮਰਿਆਦਾ ਦੀ ਕਾਪੀਆਂ ਲਿਆ ਕੇ ਰੱਖੀਏ, ਆਪਣੇ ਜੀਵਨ ਦਾ ਪਲ ਪਲ ਗੁਰੂ ਕੇ ਸੰਵਿਧਾਨ ਦੇ ਨਾਲ ਜੀਏ, ਉਸ ਗੁਰਬਾਣੀ ਦੇ ਨਾਲ ਜੀਏ, ਸਾਡਾ ਜੀਵਨ ਸਫਲਾ ਹੋ ਜਾਏ। ਆਪਾਂ ਅੱਜ ਖੰਡੇ ਬਾਟੇ ਦੀ ਪਾਹੁਲ ਛਕੀਏ। ਕਹਿੰਦੇ ਨੇ ਵੀ ਖੰਡੇ ਬਾਟੇ ਦੀ ਪਾਹੁਲ ਛਕਣ ਨਾਲ ਕੀ ਹੁੰਦਾ ਹੈ? ਮਨ ਸਾਫ਼ ਹੋਣਾ ਚਾਹੀਦਾ ਹੈ। ਪਰ ਸੱਚ ਜਾਣਿਓ, ਮਨ ਸਾਫ਼ ਦਇਆ ਸਿੰਘ ਦਾ ਵੀ ਸੀ। ਦਇਆ ਸਿੰਘ ਨੇ ਆਪਣੇ ਜੀਵਨ ਵਿੱਚ ਦਇਆ ਲਿਆਈ ਹੈ, ਦਇਆ ਸਿੰਘ ਬਣ ਗਿਆ। ਜਦੋਂ ਧਰਮ ਸਿੰਘ ਨੇ ਧਰਮ ਉੱਤੇ ਚੱਲਣਾ ਸਿੱਖਿਆ ਹੈ ਤੇ ਧਰਮ ਸਿੰਘ ਬਣ ਚੁੱਕਿਆ ਹੈ। ਜਦੋਂ ਇੱਕ ਸਿੰਘ ਹਿੰਮਤ ਕਰਦਾ ਹੈ, ਧਰਮ ਵਾਲਾ ਸਿੰਘ ਹਿੰਮਤ ਕਰ ਸਕਦਾ ਹੈ, ਉਹ ਹਿੰਮਤ ਸਿੰਘ ਬਣ ਜਾਂਦਾ ਹੈ। ਜਦੋਂ ਉਹ ਮੋਹ ਤੋਂ ਪਰਾਂ ਹੋ ਜਾਂਦਾ ਹੈ, ਮੋਹਕਮ ਸਿੰਘ ਬਣਦਾ ਹੈ ਤੇ ਆਖਰ ਵਿੱਚ ਉਹਨੂੰ ਸੱਚਾ ਸਾਹਿਬ ਮਿਲ ਕੇ ਸਾਹਿਬ ਸਿੰਘ ਸਜ ਜਾਂਦਾ ਹੈ। ਪੰਜਾਂ ਪਿਆਰਿਆਂ ਵਾਲੇ ਗੁਣ ਆਪਣੇ ਜੀਵਨ ਵਿੱਚ ਲੈ ਕੇ ਆਈਏ, ਗੁਰਬਾਣੀ ਪੜ੍ਹੀਏ, ਗੁਰਬਾਣੀ ਨਾਲ ਜੁੜੀਏ। ਐਨੀ ਕੁ ਬੇਨਤੀਆਂ ਪ੍ਰਵਾਨ। ਸਮਾਂ ਘੱਟ ਸੀ, ਜਿੰਨੇ ਕੁ ਸਮਾਂ ਮਿਲਿਆ ਓਨੇ ਕੁ ਸਮੇਂ ਵਿੱਚ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ, ਪਰ ਅੱਜ ਤੁਹਾਡੇ ਸਾਹਮਣੇ ਝੋਲੀ ਅੱਡਦਾ, ਆਪਣੇ ਬੱਚਿਆਂ ਨੂੰ ਨਸ਼ਿਆਂ ਵੱਲ ਨਾ ਜਾਣ ਦਿਓ। ਗੁਰਬਾਣੀ ਪੜ੍ਹੋ, ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰੋ। ਅੱਜ ਆਪਾਂ ਵਿਸਾਖੀ ਮਨਾ ਰਹੇ ਹਾਂ, ਸਟੋਰੀਆਂ ਸਟੇਟਸ ਸਾਰਿਆਂ ਨੇ ਲਾਏ ਨੇ ਵੀ ਅੱਜ ਵਿਸਾਖੀ ਹੈ, ਪਰ ਖੰਡੇ ਬਾਟੇ ਦੀ ਪੌਲ ਕਿੰਨਿਆਂ ਨੇ ਛਕੀ ਹੈ? ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ। ਆਪਾਂ ਗੁਰਬਾਣੀ ਪੜ੍ਹੀਏ। ਗੁਰਬਾਣੀ ਕਿੰਨੇ ਕੁ ਪੜ੍ਹਦੇ ਹਾਂ? ਅੱਜ ਆਇਓ, ਗੁਰੂ ਨਾਲ ਵਾਅਦਾ ਕਰਕੇ ਜਾਓ, ਗੁਰੂ ਨਾਲ ਪ੍ਰੋਮਿਸ ਕਰਕੇ ਜਾਓ ਵੀ ਆਪਾਂ ਰੋਜ਼ ਬਾਣੀ ਪੜ੍ਹਾਂਗੇ, ਜੀਵਨ ਵਿੱਚ ਲਾਗੂ ਕਰਾਂਗੇ, ਆਪਣਾ ਜੀਵਨ ਗੁਰੂ ਦੇ ਲੇਖੇ ਲਾਵਾਂਗੇ ਤੇ ਕਵਾਂਗੇ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇੰਨੀ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦੇ ਅਨੇਕਾਂ ਭੁੱਲਾਂ ਜਾਣਗੇ, ਦਾਸ ਹੱਥ ਜੋੜ ਕੇ ਮਾਫੀ ਦਾ ਜਾਚਕ ਹੈ, ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ ਤੇ ਅੱਜ ਪ੍ਰੋਮਿਸ ਕਰਦੇ ਹੋ ਵੀ ਆਪਾਂ ਬਾਣੀ ਪੜ੍ਹਾਂਗੇ, ਆਪਣੇ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਵਾਂਗੇ, ਆਪ ਅੰਮ੍ਰਿਤਧਾਰੀ ਬਣਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਹਣਿਆ। ਸਤਿ ਸ੍ਰੀ ਅਕਾਲ।